ਸੈਕੰਡਰੀ ਸਕੂਲਾਂ ਦੇ ਬੱਚੇ, ਹਾਇਰ ਸਕੂਲਾਂ ਦੇ ਬੱਚੇ ਵੀ ਨਸ਼ਿਆਂ ਵੱਲ ਨੂੰ ਜਾ ਰਹੇ ਨੇ। ਹੁਣ ਇਹ ਕਿਉਂ ਜਾ ਰਹੇ ਨੇ, ਇਹਦਾ ਕਾਰਨ ਕੀ ਹੈ ਜੀ? ਉਹ ਉਮਰ ਇੱਕ ਇਸ ਤਰ੍ਹਾਂ ਦੀ ਹੁੰਦੀ ਹੈ ਜਿਹਦੇ ਵਿੱਚ ਕੁਝ ਨਹੀਂ ਪਤਾ ਹੁੰਦਾ ਵੀ ਚੰਗਾ ਕੀ ਹੈ, ਮਾੜਾ ਕੀ ਹੈ। ਵੀ ਜੇਕਰ ਅਸੀਂ ਉਸ ਉਮਰ ਦੇ ਬੱਚਿਆਂ ਨੂੰ ਇਹ ਦੱਸਣ ਦੇ ਵਿੱਚ ਕਾਮਯਾਬ ਹੋ ਜਾਂਦੇ ਹਾਂ ਵੀ ਕਿਹੜੀ ਚੀਜ਼ ਨਸ਼ਾ ਹੈ, ਕਿਹੜੀ ਚੀਜ਼ ਨਸ਼ਾ ਨਹੀਂ ਹੈਗੀ, ਇਹ ਇੱਕ ਬਹੁਤ ਵੱਡਾ ਅਚੀਵਮੈਂਟ ਹੋਊਗਾ। ਬੱਚਿਆਂ ਨੂੰ ਇਸ ਚੀਜ਼ ਬਾਰੇ ਵੀ ਦੱਸਣਾ ਬਹੁਤ ਜ਼ਰੂਰੀ ਹੈ ਵੀ ਨਸ਼ਿਆਂ ਦੀ ਲਤ ਲਾਈ ਕਿਵੇਂ ਜਾਂਦੀ ਹੈ, ਵੀ ਕਿਵੇਂ ਜਾਂ ਤਾਂ ਕੋਈ ਉਹਨਾਂ ਦਾ ਦੋਸਤ ਕਹਿ ਦਿੰਦਾ ਵੀ ਤੂੰ ਇੱਕ ਵਾਰੀ ਕਰਕੇ ਦੇਖ ਲੈ, ਇਹਦੇ ਨਾਲ ਤੇਰੀ ਪਰਫਾਰਮੈਂਸ ਹੈ ਜਿਹੜੀ ਸਪੋਰਟਸ ਪਰਫਾਰਮੈਂਸ ਹੈ, ਸਟੱਡੀ ਦੀ ਤੇਰੀ ਜਿਹੜੀ ਯਾਦ ਸ਼ਕਤੀ ਹੈ ਉਹ ਵੱਧ ਜੂਗੀ। ਇਹ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਸਕੂਲਾਂ 'ਚ ਅੱਜ ਲਾਂਚ ਕੀਤਾ ਗਿਆ ਸਿਮਰਨ ਜੀ, ਇਹਦੇ ਰਿਜ਼ਲਟ ਭਾਵੇਂ ਆਪਾਂ ਨੂੰ ਸਾਲ ਦੋ ਸਾਲ ਰੁਕ ਕੇ ਆਉਣੇ ਸ਼ੁਰੂ ਹੋਣਗੇ, ਪਰ ਜੇਕਰ ਇਹ ਜਿਹੜਾ ਇਨੀਸ਼ੀਏਟਿਵ ਹੈ ਸਰਕਾਰ ਦਾ, ਇਹਨੂੰ ਇਫੈਕਟਿਵਲੀ ਲਾਂਚ ਕਰ ਦਿੱਤਾ ਗਿਆ, ਇਹਨੂੰ ਵਧੀਆ ਤਰੀਕੇ ਨਾਲ ਸਾਰੇ ਸਕੂਲਾਂ 'ਚ ਸਰਕਾਰ ਕਾਮਯਾਬ ਹੋਊਗੀ ਚਲਾਉਣ ਦੇ ਵਿੱਚ, ਤਾਂ ਨਸ਼ੇ ਦਾ ਲੱਕ ਟੁੱਟਣਾ ਪੱਕਾ ਹੈ ਜੀ। ਵਿਰੋਧੀ ਧਿਰਾਂ ਨੇ ਜੀ, ਪੰਜਾਬ ਸਰਕਾਰ ਦੀਆਂ ਜਿਹੜੀਆਂ ਪੋਲੀਟੀਕਲ ਪਾਰਟੀਆਂ ਨੇ, ਉਹ ਤਾਂ ਕਹਿ ਰਹੀਆਂ ਨੇ ਵੀ ਇਹ ਸਿਰਫ ਇੱਕ ਪਬਲਿਸਿਟੀ ਸਟੰਟ ਹੈ ਜੀ।
ਸ਼ਰਮਾ ਜੀ, ਅੱਜ ਪਟਿਆਲਾ ਦੇ ਵਿੱਚ ਲੈਂਡ ਪੂਲਿੰਗ ਪਾਲਿਸੀ ਨੂੰ ਲੈ ਕੇ ਇੱਕ ਵਿਰੋਧ ਵੇਖਿਆ ਗਿਆ।
ਕਿ ਜਿਹੜੀ ਲੈਂਡ ਪੂਲਿੰਗ ਪਾਲਿਸੀ ਹੈ ਸਿਮਰਨ ਜੀ, ਇਹ ਪੰਜਾਬ ਦਾ ਸਭ ਤੋਂ ਵੱਡਾ ਮੁੱਦਾ ਬਣ ਗਿਆ ਅੱਜ ਦੀ ਘੜੀ। ਨਾ ਤਾਂ ਕੋਈ ਐਡਾ ਵੱਡਾ ਮੁੱਦਾ ਪਹਿਲਾਂ ਬਣਿਆ ਸੀ ਇਹ ਸਰਕਾਰ ਬਣਨ ਤੋਂ ਬਾਅਦ, ਤੇ ਹੋ ਸਕਦਾ ਹੈ ਜਿੰਨੀ ਦੇਰ ਇਹ ਸਰਕਾਰ ਹੈਗੀ ਹੈ ਨਾ ਹੀ ਕੋਈ ਹੋਰ ਐਡਾ ਵੱਡਾ ਮੁੱਦਾ ਬਣੇ। ਕਿਸਾਨਾਂ ਨੇ ਤਾਂ ਹੁਣ ਸਾਫ਼ ਹੀ ਕਹਿਤਾ ਵੀ ਜ਼ਮੀਨ ਤਾਂ ਅਸੀਂ ਦੇਣੀ ਨਹੀਂ, ਜ਼ਮੀਨ ਤਾਂ ਕਿਸੇ ਵੀ ਮੁੱਲ ਤੇ ਨਹੀਂ ਦੇਣੀ। ਕਾਂਗਰਸ ਤੇ ਪ੍ਰੈਸ਼ਰ ਬਿਲਟ ਅਪ ਹੋ ਰਿਹਾ ਜੀ, ਕਿਉਂਕਿ ਆਪੋਜੀਸ਼ਨ ਪਾਰਟੀ ਹੋਣ ਦੇ ਬਾਵਜੂਦ ਵੀ ਕਾਂਗਰਸ ਉਹ ਕੁਝ ਨਹੀਂ ਕਰ ਪਾਈ ਜੋ ਕੁਝ ਦੀ ਇਹਦੇ ਤੋਂ ਉਮੀਦ ਕੀਤੀ ਜਾ ਰਹੀ ਸੀ ਕਿਸਾਨਾਂ ਵੱਲੋਂ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡੇ ਨਾਲ ਸਿਮਰਨਜੀਤ ਕੌਰ ਗਿੱਲ ਤੇ ਆਪਣੇ ਇਸ ਖਾਸ ਪ੍ਰੋਗਰਾਮ ਦੇ ਵਿੱਚ ਅਸੀਂ ਅੱਜ ਨਜ਼ਰ ਮਾਰਨ ਲੱਗੇ ਹਾਂ ਪੰਜਾਬ ਦੇ ਉਹਨਾਂ ਕੁਝ ਖਾਸ ਤੇ ਵੱਡੇ ਮੁੱਦਿਆਂ ਦੇ ਉੱਤੇ ਜਿਹੜਾ ਸਾਰਾ ਹੀ ਦਿਨ ਚਰਚਾ ਦਾ ਵਿਸ਼ਾ ਬਣੇ ਰਹੇ ਨੇ। ਜਿਨ੍ਹਾਂ ਖਬਰਾਂ ਦੇ ਉੱਤੇ ਸਾਰਾ ਹੀ ਦਿਨ ਲੋਕਾਂ ਦੀਆਂ ਨਜ਼ਰਾਂ ਬਣੀਆਂ ਰਹੀਆਂ ਨੇ, ਉਹਨਾਂ ਬਾਰੇ ਤਫਸੀਲ ਦੇ ਨਾਲ ਜਾਣਕਾਰੀ ਤੁਹਾਡੇ ਤੱਕ ਅਸੀਂ ਜ਼ਰੂਰ ਪਹੁੰਚਾਵਾਂਗੇ। ਸੋ ਯੁੱਧ ਨਸ਼ਾ ਵਿਰੁੱਧ ਦੇ ਤਹਿਤ ਅੱਜ ਤੀਜੇ ਪੜਾਅ ਦੇ ਵਿੱਚ ਪੰਜਾਬ ਸਰਕਾਰ ਕਹਿੰਦੀ ਅਸੀਂ ਦਾਖਲ ਹੋਏ ਹਾਂ, ਉਹਦਾ ਵੀ ਅਸੀਂ ਜ਼ਿਕਰ ਕਰਾਂਗੇ। ਜ਼ਿਕਰ ਇਹ ਵੀ ਕਰਾਂਗੇ ਕਿ ਕਿਵੇਂ ਵਰਦੇ ਮੀਂਹ ਦੇ ਵਿੱਚ, ਮੂਸਲਾਧਾਰ ਵੀ ਮੀਂਹ ਦੇ ਵਿੱਚ ਕਿਵੇਂ ਕਾਂਗਰਸ ਦੇ ਵੱਲੋਂ ਲੈਂਡ ਪੂਲਿੰਗ ਪਾਲਿਸੀ ਦੇ ਅਗੇਂਸਟ ਅੱਜ ਪ੍ਰੋਟੈਸਟ ਕੀਤਾ ਗਿਆ ਪਟਿਆਲਾ ਦੇ ਵਿੱਚ। ਸੋ ਅੱਜ ਮੇਰੇ ਨਾਲ ਇਹਨਾਂ ਵਿਸ਼ਿਆਂ ਦੇ ਉੱਤੇ ਚਰਚਾ ਕਰਨ ਵਾਸਤੇ, ਤਫਸੀਲ ਦੇ ਨਾਲ ਜਾਣਕਾਰੀ ਦੇਣ ਵਾਸਤੇ, ਤਰਕ ਦੇ ਆਧਾਰ ਦੇ ਉੱਤੇ ਗੱਲਬਾਤ ਕਰਨ ਵਾਸਤੇ ਮੌਜੂਦ ਨੇ ਅਸਿਸਟੈਂਟ ਐਡੀਟਰ ਪ੍ਰਵੇਸ਼ ਸ਼ਰਮਾ। ਸਵਾਗਤ ਕਰਾਂਗੇ ਉਹਨਾਂ ਦਾ ਸਾਡੇ ਨਾਲ ਜੁੜਨ ਵਾਸਤੇ। ਸ਼ਰਮਾ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਡੇ ਨਾਲ ਜੁੜਨ ਵਾਸਤੇ।
ਮਿਹਰਬਾਨੀ ਸਿਮਰਨ ਜੀ।
ਜੀ ਸ਼ਰਮਾ ਜੀ, ਅੱਜ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਤੀਜਾ ਪੜਾਅ, ਸਰਕਾਰ ਕਹਿੰਦੀ ਅਸੀਂ ਤੀਜੇ ਪੜਾਅ 'ਚ ਪਹੁੰਚ ਗਏ ਆ। ਪਹਿਲੇ ਪੜਾਅ ਦੇ ਵਿੱਚ ਜਿਵੇਂ ਨਸ਼ਾ ਤਸਕਰਾਂ ਦੀਆਂ ਗ੍ਰਿਫਤਾਰੀਆਂ ਕਹਿੰਦੇ ਅਸੀਂ ਕੀਤੀਆਂ, ਉਹਨਾਂ ਦੇ ਘਰ ਢਾਏ, ਬੁਲਡੋਜ਼ਰ ਐਕਸ਼ਨ ਕੀਤਾ। ਫਿਰ ਦੂਜਾ ਪੜਾਅ ਆਇਆ, ਦੂਜੇ ਪੜਾਅ ਦੇ ਵਿੱਚ ਕਹਿੰਦੇ ਕਿ ਅਸੀਂ ਰਿਹੈਬਿਲਿਟੇਸ਼ਨ ਸੈਂਟਰਸ ਵਧਾਏ, ਖੋਲ੍ਹੇ ਔਰ ਜਿਹੜੇ ਨਸ਼ੇੜੀ ਸੀਗੇ ਉਹਨਾਂ ਦਾ ਇਲਾਜ ਅਸੀਂ ਕਰਵਾਉਣ ਵੱਲ ਵਧੇ। ਹੁਣ ਕਹਿੰਦੇ ਤੀਜਾ ਪੜਾਅ ਹੈ ਔਰ ਸਰਕਾਰ ਕਹਿੰਦੀ ਬੜਾ ਸਰਵੇ ਤੋਂ ਬਾਅਦ ਅਸੀਂ ਇਹ ਤੀਜੇ ਪੜਾਅ ਦੇ ਵੱਲ ਵਧੇ ਹਾਂ ਕਿ ਕਿਸ ਤਰੀਕੇ ਨਾਲ ਸਕੂਲੀ ਬੱਚੇ ਜਿਹੜੇ ਸੀਗੇ ਉਹ ਗਲਤਾਨ ਹੋ ਰਹੇ ਸੀਗੇ ਨਸ਼ਿਆਂ ਦੇ ਵਿੱਚ, ਕਿਸ ਤਰੀਕੇ ਦੇ ਨਾਲ ਇੰਡਲਜ ਹੋ ਰਹੇ ਸੀਗੇ, ਪੜ੍ਹਾਈ ਛੱਡ ਕੇ ਸਿਰਫ ਨਸ਼ਿਆਂ ਦੇ ਵਿੱਚ ਹੀ ਉਹ ਆਪਣੀ ਜ਼ਿੰਦਗੀ ਖਰਾਬ ਕਰ ਰਹੇ ਸੀਗੇ। ਸੋ ਸਰਕਾਰ ਕਹਿੰਦੀ ਕਿ ਸਾਰੇ ਹੀ ਸਰਕਾਰੀ ਸਕੂਲਾਂ ਦੇ ਵਿੱਚ ਅੱਜ ਤੋਂ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਇੱਕ ਅਸੀਂ ਮੁਹਿੰਮ ਸ਼ੁਰੂ ਕਰਨ ਜਾ ਰਹੇ ਹਾਂ। ਉਹਨਾਂ ਦੇ ਸਿਲੇਬਸ 'ਚ ਇੱਕ ਨਵੀਂ ਚੀਜ਼ ਐਡ ਔਨ ਕਰ ਦਿੱਤੀ ਗਈ ਹੈ। ਹੁਣ ਇਸ ਦਾ ਪੇਪਰ ਤਾਂ ਭਾਵੇਂ ਨਹੀਂ ਹੋਵੇਗਾ, ਪਰ ਕਲਾਸਾਂ ਤਾਂ ਜ਼ਰੂਰ ਲਈਆਂ ਜਾਣਗੀਆਂ। ਸੋ ਕਿਵੇਂ ਵੇਖਦੇ ਹੋ ਤੁਸੀਂ ਸਰਕਾਰ ਦੇ ਇਸ ਇਨੀਸ਼ੀਏਟ ਨੂੰ? ਕਹਿੰਦੇ ਨਾਲੇ ਇਹ ਵੀ ਆਖਿਆ ਗਿਆ ਕਿ ਪੰਜਾਬ ਪਹਿਲਾ ਸੂਬਾ ਹੋਊਗਾ, ਪਹਿਲਾ ਰਾਜ ਹੋਊਗਾ ਜਿਨੇ ਸਕੂਲੀ ਬੱਚਿਆਂ ਨੂੰ ਨਸ਼ਿਆਂ ਸੰਬੰਧੀ ਜਾਗਰੂਕਤਾ ਵਧਾਈ ਹੈ, ਉਹਨਾਂ ਦੀ ਜਾਗਰੂਕ ਕਰਨ ਵਾਸਤੇ ਇਦਾਂ ਦਾ ਕੋਈ ਕਰਿਕੂਲਮ ਉਹਨਾਂ ਦੀ ਪੜ੍ਹਾਈ ਦੇ ਵਿੱਚ ਐਡ ਔਨ ਕੀਤਾ। ਸੋ ਕਿਵੇਂ ਵੇਖਦੇ ਹੋ ਫੈਸਲੇ ਨੂੰ?
ਇਹ ਜੋ ਅੱਜ ਯੁੱਧ ਨਸ਼ਿਆਂ ਵਿਰੁੱਧ ਸਕੂਲਾਂ ਦੇ ਵਿੱਚ ਸਟਾਰਟ ਕੀਤਾ ਗਿਆ ਸਿਮਰਨ ਜੀ, ਇਹ ਬਹੁਤ ਪਹਿਲਾਂ ਹੋ ਜਾਣਾ ਚਾਹੀਦਾ ਸੀਗਾ, ਕਿਉਂਕਿ ਅਸੀਂ ਰੂਟੀਨ 'ਚ ਹੀ ਦੇਖਦੇ ਹਾਂ ਵੀ ਜਿਹੜੀ ਡਰੱਗ ਐਡਿਕਸ਼ਨ ਹੈ ਇਹ ਬੱਚਿਆਂ ਦੇ ਵਿੱਚ ਬਹੁਤ ਵੱਧਦੀ ਜਾ ਰਹੀ ਹੈ ਜੀ।
ਜੀ।
ਪਹਿਲਾਂ ਇਹ ਹੁੰਦਾ ਸੀਗਾ ਵੀ ਪਹਿਲਾਂ ਕਾਲਜ 'ਚ ਜਾ ਕੇ ਜਿਹੜੇ ਯੂਥ ਹੁੰਦਾ ਸੀਗਾ ਉਹਨਾਂ ਨੂੰ ਨਸ਼ਿਆਂ ਦੀ ਲਤ ਲੱਗਦੀ ਸੀ, ਨਸ਼ਿਆਂ ਦੇ ਐਡਿਕਟ ਹੁੰਦੇ ਸੀ ਉਹ। ਪਰ ਹੁਣ ਕੁਛ ਇਸ ਤਰ੍ਹਾਂ ਦੀਆਂ ਖਬਰਾਂ ਅਸੀਂ ਰੂਟੀਨ 'ਚ ਹੀ ਅਖਬਾਰਾਂ 'ਚ ਵੀ ਦੇਖਦੇ ਹਾਂ, ਚੈਨਲਾਂ ਤੇ ਵੀ ਸੁਣਦੇ ਹਾਂ, ਜਾਂ ਅਸੀਂ ਖੁਦ ਵੀ ਦੇਖਦੇ ਹਾਂ ਵੀ ਮਤਲਬ ਕਿ ਸੈਕੰਡਰੀ ਸਕੂਲਾਂ ਦੇ ਬੱਚੇ, ਹਾਇਰ ਸਕੂਲਾਂ ਦੇ ਬੱਚੇ ਵੀ ਨਸ਼ਿਆਂ ਵੱਲ ਨੂੰ ਜਾ ਰਹੇ ਨੇ। ਹੁਣ ਇਹ ਕਿਉਂ ਜਾ ਰਹੇ ਨੇ, ਇਹਦਾ ਕਾਰਨ ਕੀ ਹੈ ਜੀ? ਉਹ ਉਮਰ ਇੱਕ ਇਸ ਤਰ੍ਹਾਂ ਦੀ ਹੁੰਦੀ ਹੈ ਜਿਹਦੇ ਵਿੱਚ ਕੁਛ ਨਹੀਂ ਪਤਾ ਹੁੰਦਾ ਵੀ ਚੰਗਾ ਕੀ ਹੈ, ਮਾੜਾ ਕੀ ਹੈ। ਪਹਿਲੀ ਗੱਲ ਤਾਂ ਇਹ ਹੈ ਵੀ ਜੇਕਰ ਅਸੀਂ ਉਸ ਉਮਰ ਦੇ ਬੱਚਿਆਂ ਨੂੰ ਇਹ ਦੱਸਣ ਦੇ ਵਿੱਚ ਕਾਮਯਾਬ ਹੋ ਜਾਂਦੇ ਹਾਂ ਵੀ ਕਿਹੜੀ ਚੀਜ਼ ਨਸ਼ਾ ਹੈ, ਕਿਹੜੀ ਚੀਜ਼ ਨਸ਼ਾ ਨਹੀਂ ਹੈਗੀ, ਇਹ ਇੱਕ ਬਹੁਤ ਵੱਡਾ ਅਚੀਵਮੈਂਟ ਹੋਊਗਾ। ਕਿਉਂਕਿ ਜਦੋਂ ਅਸੀਂ ਬੱਚਿਆਂ ਨੂੰ ਇਹ ਗੱਲ ਦੱਸ ਦਾਂਗੇ ਵੀ ਇਹ ਨਸ਼ਾ ਹੈ, ਤਾਂ 90-95% ਕੀ 100% ਬੱਚੇ ਉਹਦੇ ਤੋਂ ਦੂਰੀ ਬਣਾ ਲੈਣਗੇ ਚੀਜ਼ਾਂ ਤੋਂ। ਦੂਸਰਾ, ਬੱਚਿਆਂ ਨੂੰ ਇਸ ਚੀਜ਼ ਬਾਰੇ ਵੀ ਦੱਸਣਾ ਬਹੁਤ ਜ਼ਰੂਰੀ ਹੈ ਵੀ ਨਸ਼ਿਆਂ ਦੀ ਲਤ ਲਾਈ ਕਿਵੇਂ ਜਾਂਦੀ ਹੈ, ਵੀ ਕਿਵੇਂ ਜਾਂ ਤਾਂ ਕੋਈ ਉਹਨਾਂ ਦਾ ਦੋਸਤ ਕਹਿ ਦਿੰਦਾ ਵੀ ਤੂੰ ਇੱਕ ਵਾਰੀ ਕਰਕੇ ਦੇਖ ਲੈ, ਇਹਦੇ ਨਾਲ ਤੇਰੀ ਪਰਫਾਰਮੈਂਸ ਹੈ ਜਿਹੜੀ ਸਪੋਰਟਸ ਪਰਫਾਰਮੈਂਸ ਹੈ, ਸਟੱਡੀ ਦੀ ਤੇਰੀ ਜਿਹੜੀ ਯਾਦ ਸ਼ਕਤੀ ਹੈ ਉਹ ਵੱਧ ਜੂਗੀ। ਕਿਉਂਕਿ ਇਸ ਤਰ੍ਹਾਂ ਦੀਆਂ ਕਹਾਣੀਆਂ ਅਸੀਂ ਰੋਜ਼ ਸੁਣਦੇ ਰਹਿੰਦੇ ਹਾਂ, ਅਸੀਂ ਖੁਦ ਵੀ ਲਿਖਦੇ ਰਹੇ ਹਾਂ ਇਹਨਾਂ ਚੀਜ਼ਾਂ ਦੇ ਉੱਤੇ। ਜ਼ਿਆਦਾਤਰ ਜਿਹੜੀ ਇਹ ਉਮਰ ਹੈ ਜੀ, ਇਹ 'ਚ ਬੱਚੇ ਭੋਲੇ ਹੁੰਦੇ ਨੇ ਤੇ ਜਿਹੜੇ ਨਸ਼ਾ ਤਸਕਰਾਂ ਦੇ ਜਿਹੜੇ ਅੱਗੇ ਕੋਰੀਅਰਸ ਨੇ, ਉਹਨਾਂ ਨੇ ਪੰਜ ਪੰਜ ਚਾਰ ਚਾਰ ਜਵਾਕ ਸਕੂਲਾਂ ਦੇ ਵਿੱਚ ਲਾਏ ਹੁੰਦੇ ਨੇ ਤੇ ਉਹੀ ਬੱਚੇ ਅੱਗੇ ਆਪਦੇ ਕਲਾਸਮੇਟਸ ਨੂੰ, ਆਪਦੇ ਦੋਸਤਾਂ ਨੂੰ ਅੱਗੇ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰਕੇ ਸਿਮਰਨ ਜੀ ਨਸ਼ਿਆਂ ਦੇ ਵਿੱਚ ਗਲਤਾਨ ਕਰਦੇ ਰਹਿੰਦੇ ਨੇ। ਜਿਹੜਾ ਇਹ ਯੁੱਧ ਨਸ਼ਿਆਂ ਵਿਰੁੱਧ ਸਕੂਲਾਂ 'ਚ ਅੱਜ ਲਾਂਚ ਹੋਇਆ ਹੈ, ਜੇਕਰ ਆਪਾਂ ਇਹਦੇ ਕੁਰਿਕੂਲਮ ਤੇ ਇੱਕ ਵਾਰੀ ਝਾਤ ਮਾਰੀਏ ਤਾਂ ਇਹਦੇ ਵਿੱਚ ਇਹ ਸਾਰੀਆਂ ਗੱਲਾਂ ਕਵਰ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਜਿਵੇਂ ਮੈਂ ਪੜ੍ਹ ਰਿਹਾ ਸੀਗਾ ਤੇ ਉਹਨਾਂ ਨੇ ਦੱਸਿਆ ਵੀ ਬੱਚਿਆਂ ਨੂੰ ਦੱਸਿਆ ਜਾਊਗਾ ਵੀ ਨਸ਼ਾ ਜਿਹੜਾ ਤੁਹਾਡਾ ਕੋਈ ਦੋਸਤ ਤੁਹਾਨੂੰ ਆਫਰ ਕਰਦਾ ਹੈ, ਤੁਸੀਂ ਉਹਨੂੰ ਮਨਾ ਕਿਵੇਂ ਕਰਨਾ ਹੈ। ਦੂਸਰਾ, ਬੱਚਿਆਂ ਨੂੰ ਇਹ ਦੱਸਿਆ ਜਾਊਗਾ ਵੀ ਜੇ ਕੋਈ ਨਸ਼ਾ ਵੇਚਣ ਵਾਲਾ ਆਉਂਦਾ ਹੈ, ਤੁਸੀਂ ਕੀ ਕਰਨਾ ਹੈ, ਤੁਸੀਂ ਆਪਣੇ ਟੀਚਰ ਨੂੰ ਦੱਸਣਾ ਹੈ ਜਾਂ ਆਪਣੇ ਪੇਰੈਂਟਸ ਨੂੰ ਦੱਸਣਾ ਹੈ। ਤੀਸਰਾ, ਇਸ ਯੁੱਧ ਨਸ਼ਿਆਂ ਵਿਰੁੱਧ ਇਹ ਵੀ ਦੱਸਿਆ ਜਾਊਗਾ ਬੱਚਿਆਂ ਨੂੰ ਵੀ ਜੇਕਰ ਕੋਈ ਤੁਹਾਡਾ ਦੋਸਤ, ਕੋਈ ਤੁਹਾਡਾ ਮਿੱਤਰ ਨਸ਼ੇ ਦਾ ਸੇਵਨ ਕਰਦਾ ਹੈ, ਉਸ ਨੂੰ ਤੁਸੀਂ ਦੂਰ ਨਾ ਧੱਕੋ, ਉਹਨੂੰ ਆਪਣੇ ਲਵੇ ਲਾਓ, ਉਹਨੂੰ ਸਮਝਾਓ ਤੇ ਕੋਸ਼ਿਸ਼ ਕਰੋ ਵੀ ਤੁਹਾਡੇ ਜਿਹੜੇ ਟੀਚਰ ਨੇ ਉਹ ਉਹਦੀ ਬੱਚੇ ਦੀ ਵੱਧ ਤੋਂ ਵੱਧ ਮਦਦ ਕਰ ਸਕਣ। ਇਹ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਸਕੂਲਾਂ 'ਚ ਅੱਜ ਲਾਂਚ ਕੀਤਾ ਗਿਆ ਸਿਮਰਨ ਜੀ, ਇਹਦੇ ਰਿਜ਼ਲਟ ਭਾਵੇਂ ਆਪਾਂ ਨੂੰ ਸਾਲ ਦੋ ਸਾਲ ਰੁਕ ਕੇ ਆਉਣੇ ਸ਼ੁਰੂ ਹੋਣਗੇ, ਪਰ ਜੇਕਰ ਇਹ ਜਿਹੜਾ ਇਨੀਸ਼ੀਏਟਿਵ ਹੈ ਸਰਕਾਰ ਦਾ, ਇਹਨੂੰ ਇਫੈਕਟਿਵਲੀ ਲਾਂਚ ਕਰ ਦਿੱਤਾ ਗਿਆ, ਇਹਨੂੰ ਵਧੀਆ ਤਰੀਕੇ ਨਾਲ ਸਾਰੇ ਸਕੂਲਾਂ 'ਚ ਸਰਕਾਰ ਕਾਮਯਾਬ ਹੋਊਗੀ ਚਲਾਉਣ ਦੇ ਵਿੱਚ, ਤਾਂ ਨਸ਼ੇ ਦਾ ਲੱਕ ਟੁੱਟਣਾ ਪੱਕਾ ਹੈ ਜੀ। ਕਿਉਂਕਿ ਇਸੇ ਉਮਰ ਦੇ ਵਿੱਚ ਹੁਣ ਜਿਹੜੀ ਨਸ਼ੇੜੀਆਂ ਦੀ ਗਿਣਤੀ ਹੈ, ਆਪਾਂ ਜੇਕਰ ਕੁਝ ਡੀ ਐਡਿਕਸ਼ਨ ਸੈਂਟਰਾਂ ਦੇ ਵਿੱਚੋਂ ਜਿਵੇਂ ਕੁਝ ਫਿਗਰਸ ਆਈਆਂ ਨੇ ਪਿੱਛੇ ਜੇ ਅਖਬਾਰਾਂ ਦੇ ਵਿੱਚ, ਪਿੱਛੇ ਜੇ ਕੁਝ ਖਬਰਾਂ ਵੀ ਸੀਗੀਆਂ ਵੀ 9ਵੀਂ ਕਲਾਸ ਦਾ ਬੱਚਾ ਜੀ ਨਸ਼ਾ ਕਰਦਾ ਫੜਿਆ ਗਿਆ। ਉਸ ਤੋਂ ਪਹਿਲਾਂ ਇੱਕ ਖਬਰ ਆਈ ਸੀ ਵੀ ਕੋਈ 7ਵੀਂ ਕਲਾਸ ਦਾ ਬੱਚਾ ਸੀ ਕਿਸੇ ਸ਼ਹਿਰ ਦਾ ਜੀ, ਵੀ ਉਹ ਨਸ਼ਾ ਕਰਦਾ ਫੜਿਆ ਗਿਆ। ਤੇ ਜਦੋਂ ਉਹਨਾਂ ਬੱਚਿਆਂ ਤੋਂ ਪੁੱਛਿਆ ਟੀਚਰਸ ਨੇ ਜਾਂ ਜਿਹੜੇ ਸਾਡੇ ਮਨੋ ਚਿਕਿਤਸਕ ਨੇ, ਜਿਹੜੇ ਸਾਈਕੈਟ੍ਰਿਸਟ ਨੇ, ਉਹਨਾਂ ਨੇ ਪੁੱਛਿਆ ਬੱਚਿਆਂ ਨੂੰ ਵੀ ਤੁਸੀਂ ਇਹ ਕਿਉਂ ਕਰਨਾ ਸ਼ੁਰੂ ਕੀਤਾ, ਤਾਂ ਜ਼ਿਆਦਾਤਰ ਬੱਚਿਆਂ ਨੂੰ ਪਤਾ ਹੀ ਨਹੀਂ ਸੀ ਸਿਮਰਨ ਜੀ ਵੀ ਇਹਦਾ ਕਨਸੀਕੁਐਂਸਸ ਕੀ ਨੇ। ਤੇ ਉਹ ਬਸ ਕਹਿੰਦੇ ਜੀ ਉਹਨਾਂ ਦੇ ਦੋਸਤ ਕਰਦੇ ਸੀਗੇ ਜੀ, ਉਹਨਾਂ ਦੇ ਦੋਸਤਾਂ ਨੇ ਕਹਿਤਾ ਵੀ ਇਹ ਕਰ ਲਓ, ਇਹ ਬਹੁਤ ਚੰਗੀ ਚੀਜ਼ ਹੈ। ਉਹ ਕਹਿੰਦੇ ਜੀ ਇੱਕ ਦੋ ਵਾਰੀ ਅਸੀਂ ਲਿਆ, ਉਸ ਤੋਂ ਬਾਅਦ ਆਦਤ ਪੈ ਗਈ, ਛੱਡਿਆ ਨਹੀਂ ਗਿਆ। ਤੇ ਫਿਰ ਪੈਸੇ ਸੀ ਕਹਿੰਦੇ ਜਿਹੜੇ ਪੈਸੇ ਘਰੋਂ ਚੋਰੀ ਕਰਨ ਲੱਗ ਗਏ ਜੀ, ਤੇ ਕੁਝ ਬੱਚਿਆਂ ਨੇ ਤਾਂ ਗੁਆਂਢੀਆਂ ਦੇ ਵੀ ਚੋਰੀਆਂ ਚੂਰੀਆਂ ਕਰੀਆਂ ਜੀ, ਕੁਝ ਬੱਚੇ ਫੜ ਲਏ ਚੋਰੀਆਂ ਕਰਦੇ, ਕੁਝ ਬੱਚੇ ਚੋਰੀ ਦਾ ਸਮਾਨ ਮਤਲਬ ਕਿ ਵੇਚਦੇ ਫੜੇ ਗਏ ਜੀ। ਜੇਕਰ ਤੁਸੀਂ ਇਹਨੂੰ ਸਾਰੇ ਨੂੰ ਧਿਆਨ ਨਾਲ ਦੇਖੋ ਜੀ, ਇਹ ਜਿਹੜੀ ਸਾਰੀ ਕ੍ਰਾਈਮ ਦੀ ਇੱਕ ਚੇਨ ਹੈ ਉਹ ਡਰੱਗ ਐਡਿਕਸ਼ਨ ਤੋਂ ਹੀ ਸ਼ੁਰੂ ਹੁੰਦੀ ਹੈ ਜੀ। ਜਦੋਂ ਬੱਚਾ ਨਸ਼ੇ ਕਰਨ ਲੱਗ ਜਾਂਦਾ, ਛੋਟਾ ਬੱਚਾ, ਉਹਦੇ ਲਈ ਵੀ ਇਨਕਮ ਦਾ ਤਾਂ ਸੋਰਸ ਕੋਈ ਹੁੰਦਾ ਨਹੀਂ ਜੀ, ਉਹ ਫਿਰ ਘਰੋਂ ਪੈਸੇ ਚੋਰੀ ਕਰਦਾ ਹੈ। ਜਦੋਂ ਘਰੋਂ ਪੈਸੇ ਨਹੀਂ ਮਿਲਦੇ ਫਿਰ ਉਹ ਗੁਆਂਢੀਆਂ ਦੇ ਘਰੋਂ ਚੋਰੀ ਕਰਦਾ ਹੈ, ਗੁਆਂਢੀਆਂ ਦੇ ਨਹੀਂ ਮਿਲਦੇ ਤਾਂ ਕੋਈ ਚੀਜ਼ ਚੱਕ ਕੇ ਵੇਚਣ ਦੀ ਕੋਸ਼ਿਸ਼ ਕਰਦਾ ਹੈ। ਸੋ ਇਹ ਜਿਹੜਾ ਅੱਜ ਇਨੀਸ਼ੀਏਟਿਵ ਲਿਆ ਸਿਮਰਨ ਜੀ ਸਰਕਾਰ ਨੇ, ਇਹਦੇ ਦੋ ਤਰੀਕੇ ਦੇ ਰਿਐਕਸ਼ਨ ਆ ਰਹੇ ਨੇ। ਜਿਹੜੇ ਤਾਂ ਪੇਰੈਂਟਸ ਅਫੈਕਟਡ ਨੇ ਇਹਨਾਂ ਚੀਜ਼ਾਂ ਨਾਲ, ਮੈਂ ਦੇਖ ਰਿਹਾ ਸੀ ਸੋਸ਼ਲ ਮੀਡੀਆ ਦੇ ਉੱਤੇ, ਉਹਨਾਂ ਨੇ ਤਾਂ ਇਹਦੀ ਬੜੀ ਪ੍ਰੇਜ਼ ਕਰੀ ਹੈ ਵੀ ਇਹਨੂੰ ਇਫੈਕਟਿਵਲੀ ਸਰਕਾਰ ਰਨ ਕਰੇ, ਕਿਉਂਕਿ ਪਹਿਲਾਂ ਜਿਹੜੇ ਇਨੀਸ਼ੀਏਟਿਵ ਲਾਂਚ ਹੁੰਦੇ ਰਹੇ ਨੇ ਜੀ, ਉਹ ਇਨੀਸ਼ੀਏਟਿਵ ਥੋੜੀ ਜਿਹੀ ਦੇਰ ਬਾਅਦ ਦਮ ਤੋੜਦੇ ਰਹੇ ਨੇ। ਜਿਹੜੇ ਅਫੈਕਟਡ ਪੇਰੈਂਟਸ ਨੇ, ਉਹਨਾਂ ਨੇ ਸਰਕਾਰ ਨੂੰ ਹੱਥ ਜੋੜ ਕੇ ਗੁਜ਼ਾਰਿਸ਼ ਕਰੀ ਹੈ ਵੀ ਜਿਹੜਾ ਇਹ ਯੁੱਧ ਨਸ਼ਿਆਂ ਵਿਰੁੱਧ ਸਕੂਲਾਂ 'ਚ ਲਾਂਚ ਕੀਤਾ ਗਿਆ ਹੈ, ਇਹਨੂੰ ਬੈਸਟ ਵੇ ਨਾਲ ਪਰਸਿਊ ਕੀਤਾ ਜਾਵੇ, ਕਿਉਂਕਿ ਇਹਦੇ ਰਿਜ਼ਲਟਸ ਬਹੁਤ ਵਧੀਆ ਆਉਣਗੇ ਆਉਣ ਵਾਲੇ ਸਮੇਂ ਦੇ ਵਿੱਚ। ਤੇ ਜਿਹੜੀਆਂ ਹੁਣ ਆਪਾਂ ਕਹੀਏ ਵੀ ਵਿਰੋਧੀ ਧਿਰਾਂ ਨੇ ਜੀ, ਪੰਜਾਬ ਸਰਕਾਰ ਦੀਆਂ ਜਿਹੜੀਆਂ ਪੋਲੀਟੀਕਲ ਪਾਰਟੀਆਂ ਨੇ, ਉਹ ਤਾਂ ਕਹਿ ਰਹੀਆਂ ਨੇ ਵੀ ਇਹ ਸਿਰਫ ਇੱਕ ਪਬਲਿਸਿਟੀ ਸਟੰਟ ਹੈ ਜੀ, ਵੀ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਸਰਕਾਰ ਪਹਿਲਾਂ ਕੁਝ ਕਰ ਨਹੀਂ ਪਾਈ, ਵੀ ਹੁਣ ਇਹ ਨਵਾਂ ਸਰਕਾਰ ਨੇ ਕੰਮ ਸ਼ੁਰੂ ਕਰ ਲਿਆ ਜੀ, ਵੀ ਇਹ ਸਿਰਫ ਇੱਕ ਉਹ ਕਹਿ ਰਹੇ ਨੇ ਵੀ ਜਿਹੜੀਆਂ ਆਪੋਜੀਸ਼ਨ ਪਾਰਟੀਆਂ ਨੇ ਵੀ ਅਟੈਂਸ਼ਨ ਡਾਈਵਰਟ ਕਰਨ ਦਾ ਇੱਕ ਨਵਾਂ ਤਰੀਕਾ ਸਰਕਾਰ ਦਾ। ਸੋ ਇਹਨਾਂ ਚੀਜ਼ਾਂ ਤੇ ਜਿਹੜੇ ਰਿਐਕਸ਼ਨ ਨੇ ਸਿਮਰਨ ਜੀ, ਉਹ ਬੜੇ ਮਿਕਸ ਜਿਹੇ ਆ ਰਹੇ ਨੇ ਵੀ ਹਾਲਾਂਕਿ ਜ਼ਿਆਦਾਤਰ ਲੋਕ ਜਿਹੜੇ ਇਸ ਚੀਜ਼ ਦੀ ਜਿਹੜੀ ਸੀਰੀਅਸਨੈਸ ਹੈ ਉਹਨੂੰ ਸਮਝਦੇ ਨੇ, ਉਹ ਚਾਹੁੰਦੇ ਨੇ ਵੀ ਜਿਹੜਾ ਇਹ ਇਨੀਸ਼ੀਏਟਿਵ ਹੈ ਸਰਕਾਰ ਦਾ, ਇਹ ਲੌਜੀਕਲ ਕਨਕਲੂਜਨ ਤੱਕ ਜਾਵੇ, ਕਿਉਂਕਿ ਜੇਕਰ ਸਕੂਲਾਂ ਦੇ ਵਿੱਚ ਸਰਕਾਰ ਕਾਮਯਾਬ ਹੋ ਜਾਂਦੀ ਹੈ ਨਸ਼ਿਆਂ ਦਾ ਲੱਕ ਤੋੜਨ ਦੇ ਵਿੱਚ, ਤਾਂ ਇੱਕ ਜਿਹੜੇ ਮਤਲਬ ਕਿ ਅੱਗੇ ਜਾ ਕੇ ਜਿਹੜੇ ਪੱਕੇ ਕਸਟਮਰ ਬਣਦੇ ਨੇ, ਪੱਕੇ ਜਿਹੜੇ ਆਪਾਂ ਕਹਿ ਦਈਏ ਨਸ਼ੇੜੀ ਬਣ ਜਾਂਦੇ ਨੇ ਕਾਲਜਾਂ ਦੇ ਵਿੱਚ ਜਾ ਕੇ, ਉਹਨਾਂ ਦੀ ਗਿਣਤੀ ਬੜੀ ਘੱਟ ਸਕਦੀ ਹੈ ਆਉਣ ਵਾਲੇ ਸਮੇਂ ਦੇ ਵਿੱਚ। ਦੂਸਰਾ, ਜਿਹੜੀ ਇਹ ਉਮਰ ਹੁੰਦੀ ਹੈ ਜੀ, ਇਹ ਉਮਰ ਦੇ ਵਿੱਚ ਬੱਚਿਆਂ ਦੇ ਵਿੱਚ ਨੈਗੇਟਿਵ ਪੋਜ਼ਿਟਿਵ ਦੋਨੋਂ ਚੀਜ਼ਾਂ ਦਾ ਇੰਪੈਕਟ ਬਹੁਤ ਜਲਦੀ ਹੁੰਦਾ ਹੈ। ਜੇ ਕੋਈ ਜਿਵੇਂ ਇਹ ਬੱਚੇ ਨਸ਼ੇੜੀ ਬਣਨ ਦੇ ਜ਼ਿਆਦਾ ਚਾਂਸ ਰਹਿੰਦੇ ਨੇ ਜੇ ਕੋਈ ਨਸ਼ਾ ਇਹਨਾਂ ਨੂੰ ਦੇਵੇ, ਉਸੇ ਤਰੀਕੇ ਨਾਲ ਇਹਨਾਂ ਨੂੰ ਸਮਝਾਉਣਾ ਵੀ ਆਸਾਨ ਹੁੰਦਾ ਇਸ ਉਮਰ ਦੇ ਵਿੱਚ, ਕਿਉਂਕਿ ਇਹਨਾਂ ਦੀ ਟੋਟਲ ਡਿਪੈਂਡੈਂਸੀ ਜਿਹੜੀ ਹੁੰਦੀ ਹੈ ਉਹ ਆਪਣੇ ਪੇਰੈਂਟਸ ਤੇ ਹੁੰਦੀ ਹੈ ਜੀ, ਫਾਈਨੈਂਸ਼ੀਅਲੀ ਇਹ ਇੰਡੀਪੈਂਡੈਂਟ ਨਹੀਂ ਹੁੰਦੇ। ਜੇਕਰ ਇਹਨਾਂ ਦੇ ਦਿਮਾਗ ਦੇ ਵਿੱਚ ਇਹ ਗੱਲ ਪਾਈ ਜਾਵੇ ਵੀ ਨਸ਼ਾ ਬੜੀ ਮਾੜੀ ਚੀਜ਼ ਹੈ, ਨਸ਼ੇ ਤੋਂ ਬਚਣਾ ਕਿਵੇਂ ਹੈ, ਤੁਸੀਂ ਆਪਣੇ ਦੋਸਤਾਂ ਨੂੰ ਕਿਵੇਂ ਬਚਾਉਣਾ ਹੈ, ਆਪਣੇ ਕਲਾਸ ਦੇ ਦੋਸਤਾਂ ਨੂੰ ਕਿਵੇਂ ਬਚਾਉਣਾ ਹੈ, ਜੇ ਕੋਈ ਤੁਹਾਡਾ ਦੋਸਤ ਨਸ਼ੇੜੀ ਬਣ ਗਿਆ ਤਾਂ ਉਹਨੂੰ ਨਸ਼ਾ ਕਿਵੇਂ ਛੁਡਾਉਣਾ ਹੈ, ਉਹਦੀ ਮਦਦ ਕਿਵੇਂ ਕਰਨੀ ਹੈ, ਤਾਂ ਬੱਚੇ ਇਹਨਾਂ ਚੀਜ਼ਾਂ ਨੂੰ ਬੜਾ ਜਲਦੀ ਕੈਚ ਕਰ ਸਕਦੇ ਨੇ ਸਿਮਰਨ ਜੀ। ਕਿਉਂਕਿ ਦੇਖਿਆ ਵੀ ਗਿਆ ਪਿਛਲੇ ਕੁਝ ਸਮੇਂ ਦੇ ਵਿੱਚ ਜਿਹੜੇ ਛੋਟੀਆਂ ਕਲਾਸਾਂ ਦੇ ਬੱਚੇ ਸੀਗੇ, ਉਹਨਾਂ ਦੀ ਜਿਹੜੀ ਡੀ ਐਡਿਕਸ਼ਨ ਸੀਗੀ ਉਹ ਫਾਸਟਰ ਹੋਈ ਜਿਹੜੇ ਯੂਥ ਵਾਲੇ ਜਿਹੜੇ ਐਡਿਕਟ ਸੀਗੇ, ਕਿਉਂਕਿ ਜਿਹੜੇ ਯੰਗ ਹੁੰਦੇ ਨੇ, ਜਿਹੜੇ ਆਪਾਂ ਕਹਿੰਦੇ ਵੀ 15 ਸਾਲ ਤੋਂ ਲੈ ਕੇ 25 ਸਾਲ, 18 ਸਾਲ ਤੋਂ ਲੈ ਕੇ 25 ਸਾਲ ਦੇ ਵਿੱਚ ਜਿਹੜੇ ਐਡਿਕਟ ਬਣਦੇ ਨੇ, ਉਹਨਾਂ ਦੀ ਡੀ ਐਡਿਕਸ਼ਨ ਦੇ ਵਿੱਚ ਬੜੇ ਚੈਲੰਜ ਆਉਂਦੇ ਨੇ ਸਰਕਾਰ ਨੂੰ ਵੀ, ਜਿਹੜੇ ਡੀ ਐਡਿਕਸ਼ਨ ਸੈਂਟਰਾਂ ਦੇ ਕੰਮ ਕਰਦੇ EMPLOYEES ਨੇ, ਕਿਉਂਕਿ ਉਸ ਉਮਰ ਦੇ ਵਿੱਚ ਤੁਹਾਡੇ ਤੇ ਨਾ ਮੈਂਟਲ ਸਟ੍ਰੈਸ ਹੋਰ ਬਹੁਤ ਤਰ੍ਹਾਂ ਦੇ ਹੁੰਦੇ ਨੇ ਜੀ। ਪਰ ਇਸ ਉਮਰ ਦੇ ਵਿੱਚ ਮੈਨੂੰ ਨਹੀਂ ਲੱਗਦਾ ਵੀ ਕੋਈ ਸਟ੍ਰੈਸ ਪੜ੍ਹਾਈ ਤੋਂ ਬਿਨਾਂ ਕੋਈ ਹੋਰ ਹੁੰਦਾ ਹੈ ਜੀ। ਸੋ ਇਹ ਜਿਹੜਾ ਇਨੀਸ਼ੀਏਟਿਵ ਹੈ, ਲੋਕ ਇਹੀ ਕਹਿ ਰਹੇ ਨੇ ਕਿ ਸਰਕਾਰ ਨੂੰ ਜਿਹੜਾ ਇਹ ਇਨੀਸ਼ੀਏਟਿਵ ਸਰਕਾਰ ਨੇ ਲਿਆ ਜੀ, ਇਹਨੂੰ ਸੀਰੀਅਸਲੀ ਸਰਕਾਰ ਨੂੰ ਪਰਸਿਊ ਕਰਨਾ ਚਾਹੀਦਾ ਹੈ ਤੇ ਇਹਦੇ ਤੇ ਪੂਰਾ ਜ਼ੋਰ ਲਾਉਣਾ ਚਾਹੀਦਾ ਹੈ।
ਬਿਲਕੁਲ ਸ਼ਰਮਾ ਜੀ।
ਇਹਦੇ ਨਾਲ ਰਿਜ਼ਲਟਸ ਬੜੇ ਚੰਗੇ ਆਉਣਗੇ ਆਉਣ ਵਾਲੇ ਸਮੇਂ ਦੇ ਵਿੱਚ ਜੀ।
ਬਿਲਕੁਲ ਸ਼ਰਮਾ ਜੀ, ਜਿਹੜੀ ਤੁਸੀਂ ਗੱਲ ਆਖੀ ਹੈ, ਰਿਜ਼ਲਟਸ ਬੜੇ ਚੰਗੇ ਆਉਣਗੇ। ਸਰਕਾਰ ਤਾਂ ਇਹ ਵੀ ਕਹਿੰਦੀ ਹੈ ਕਿ ਸਕਸੈਸਫੁਲ ਹੋ ਗਿਆ ਜੇ ਇਹ ਜਿਹੜੀ ਡਰਾਈਵ ਹੁਣ ਚਲਾਈ ਹੈ, ਪੜਾਅ ਤੀਜਾ, ਸਟੇਜ ਥਰਡ, ਜੇ ਸਕਸੈਸਫੁਲ ਹੋ ਜਾਂਦੀ ਹੈ ਸਕੂਲਸ ਦੇ ਵਿੱਚ ਤਾਂ ਇਹਨੂੰ ਕਾਲਜਸ ਦੇ ਵਿੱਚ ਵੀ ਜ਼ਰੂਰ ਕਹਿੰਦੇ ਅਸੀਂ ਲੈ ਕੇ ਜਾਵਾਂਗੇ। ਕਾਲਜ ਲੈਵਲ ਤੇ ਉੱਤੇ ਵੀ ਆਪਾਂ ਵੇਖਦੇ ਹਾਂ ਕਿ ਅਕਸਰ ਜਦੋਂ ਸਕੂਲ ਛੱਡ ਕੇ ਬੱਚੇ, ਮੁੰਡੇ, ਨੌਜਵਾਨ ਖਾਸ ਤੌਰ ਦੇ ਉੱਤੇ ਜਦੋਂ ਕਾਲਜ ਦੇ ਵਿੱਚ ਪੈਰ ਧਰਦੇ ਨੇ ਤਾਂ ਫਿਰ ਉਹ ਜਿਹੜਾ ਜਵਾਨੀ ਹੁੰਦੀ ਹੈ ਉਹ ਜ਼ਰੂਰ ਕਈਆਂ ਦੇ ਸਿਰ ਚੜ੍ਹ ਕੇ ਬੋਲਣ ਲੱਗ ਜਾਂਦੀ ਹੁੰਦੀ ਹੈ। ਸੋ ਉਦੋਂ ਵੇਖੋ ਸੋ ਵੇਖ ਬੀਅਰ ਤੋਂ ਕੰਮ ਸ਼ੁਰੂ ਹੋਣਾ, ਫਿਰ ਕਿਸ ਤਰੀਕੇ ਨਾਲ ਐਲਕੋਹਲ ਦੇ ਵੱਲ ਇੰਡਲਜ ਹੋ ਜਾਣਾ, ਫਿਰ ਬਾਕੀ ਨਸ਼ਿਆਂ ਨੂੰ ਵੀ ਨੌਜਵਾਨ ਵੇਖਣ ਲੱਗ ਜਾਂਦੇ ਨੇ ਔਰ ਟਰਾਈ ਕਰਨ ਲੱਗ ਜਾਂਦੇ ਨੇ। ਕਿਉਰਿਓਸਿਟੀ ਬੜੀ ਹੁੰਦੀ ਹੈ। ਇੱਕ ਤਾਂ ਬੱਚਿਆਂ ਦੇ ਵਿੱਚ ਜਿਹੜੀ ਕਿਉਰਿਓਸਿਟੀ ਹੁੰਦੀ ਹੈ, ਨਸ਼ਾ ਤਸਕਰਾਂ ਨੂੰ ਇਹ ਹੁੰਦਾ ਕਿ ਇਸ ਕਿਉਰਿਓਸਿਟੀ ਦਾ, ਇਸ ਜਿਗਿਆਸਾ ਦਾ ਫਾਇਦਾ ਜ਼ਰੂਰ ਚੁੱਕ ਲਿਆ ਜਾਵੇ। ਸੋ ਬਿਲਕੁਲ ਸਰਕਾਰ ਆਪਣੇ ਵੱਲੋਂ ਪੂਰਾ ਜ਼ੋਰ ਲਗਾ ਰਹੀ ਹੈ ਕਿ ਬੱਚਿਆਂ ਨੂੰ ਹੁਣ ਕਿਸ ਤਰੀਕੇ ਨਾਲ ਨਸ਼ਿਆਂ ਤੋਂ ਦੂਰ ਕੀਤਾ ਜਾ ਸਕੇ, ਕਿਉਂਕਿ ਆਪਾਂ ਵੀ ਵੇਖਿਆ ਪੁਰਾਣੇ ਕੁਝ ਦਿਨਾਂ ਦੇ ਵਿੱਚ, ਪਿਛਲੇ ਕੁਝ ਦਿਨਾਂ ਦੇ ਵਿੱਚ ਕਿ ਕੁਝ ਸਕੂਲੀ ਬੱਚਿਆਂ ਦੀਆਂ ਵੀਡੀਓਜ਼ ਵੀ ਆਈਆਂ ਨੇ ਨਸ਼ਾ ਕਰਦਿਆਂ ਦੀਆਂ, ਕੁਝ ਕੁੜੀਆਂ ਦੀਆਂ ਵੀ ਵੀਡੀਓਜ਼ ਆਈਆਂ ਨੇ। ਸੋ ਸਰਕਾਰ ਜ਼ੋਰ ਲਗਾ ਰਹੀ ਹੈ ਔਰ ਇਹ ਮੁਹਿੰਮ ਕਿੱਡੇ ਵੱਡੇ ਪੱਧਰ ਦੇ ਉੱਤੇ ਜਾਵੇਗੀ, ਕਿਉਂਕਿ ਕਹਿੰਦੇ ਕਿ 6 ਮਹੀਨੇ ਨੇ, ਤਕਰੀਬਨ 6 ਮਹੀਨੇ ਇਹ ਡਰਾਈਵ ਚੱਲੂਗੀ। 15-15 ਦਿਨਾਂ ਬਾਅਦ ਕਲਾਸ 35-35 ਮਿੰਟਾਂ ਦੀ ਜਿਹੜੀ ਆ ਉਹ ਜ਼ਰੂਰ ਹੋਇਆ ਕਰੂਗੀ ਔਰ ਇਹਨੂੰ ਬੜਾ ਇੰਟਰਸਟਿੰਗ ਬਣਾਇਆ ਜਾਊਗਾ ਤਾਂ ਕਿ ਬੱਚੇ ਇੰਟਰਸਟ ਵੀ ਲੈਣ ਤੇ ਫਿਰ ਇਨਫੋਟੇਨਮੈਂਟ ਦੇ ਜ਼ਰੀਏ ਵੀ ਕੁਝ ਸਿੱਖਣ। ਸ਼ਰਮਾ ਜੀ, ਅੱਜ ਪਟਿਆਲਾ ਦੇ ਵਿੱਚ ਲੈਂਡ ਪੂਲਿੰਗ ਪਾਲਿਸੀ ਨੂੰ ਲੈ ਕੇ ਇੱਕ ਵਿਰੋਧ ਵੇਖਿਆ ਗਿਆ। ਸੋ ਜਾਮ ਵੀ ਕਾਫੀ ਲੰਬਾ ਲੱਗਿਆ ਹੋਇਆ ਸੀਗਾ, ਕਿਉਂਕਿ ਜੇ ਪੰਜਾਬ ਯੂਥ ਕਾਂਗਰਸ ਦੀ ਗੱਲ ਕਰ ਲਈਏ ਜਾਂ ਫਿਰ ਪੰਜਾਬ ਕਾਂਗਰਸ ਦੇ ਜਿਹੜਾ ਕਿਸਾਨ ਵਿੰਗ ਹੈ ਉਹਦੀ ਗੱਲ ਕਰ ਲਈਏ, ਸੋ ਉਹ ਸਾਰਾ ਪਟਿਆਲੇ ਅੱਜ ਪਹੁੰਚਿਆ ਹੋਇਆ ਸੀਗਾ, ਟਰੈਕਟਰਸ ਲੈ ਕੇ, ਆਪਣੇ ਝੰਡੇ ਵੀ ਲੱਗੇ ਹੋਏ ਸੀ, ਕਹਿੰਦੇ ਵਿਰੋਧ ਕਰ ਰਹੇ ਸੀ ਲੈਂਡ ਪੂਲਿੰਗ ਪਾਲਿਸੀ ਦਾ। ਸੋ ਵੈਸੇ ਤਾਂ ਲੋਕ ਸਭਾ ਦਾ ਸੈਸ਼ਨ ਚੱਲ ਰਿਹਾ ਹੈ, ਮੌਨਸੂਨ ਸੈਸ਼ਨ ਚੱਲ ਰਿਹਾ ਹੈ, ਪਰ ਫਿਰ ਵੀ ਰਾਜਾ ਵੜਿੰਗ ਹਰਾਂ ਨੇ ਖੁਦ ਵੀ ਸਮਾਂ ਕੱਢਿਆ ਬਤੌਰ ਪ੍ਰਧਾਨ ਪੰਜਾਬ ਕਾਂਗਰਸ ਦੇ, ਉਹ ਵੀ ਆਏ। ਤੇ ਜੇ ਜ਼ਿਕਰ ਕਰੀਏ ਸੁਖਪਾਲ ਖਹਿਰਾ ਦਾ, ਤਾਂ ਆਲ ਇੰਡੀਆ ਕਿਸਾਨ ਕਾਂਗਰਸ ਦੇ ਪ੍ਰਧਾਨ ਨੇ, ਪ੍ਰੈਜ਼ੀਡੈਂਟ ਨੇ, ਉਹ ਵੀ ਆਏ ਹੋਏ ਸੀਗੇ ਇੱਥੇ। ਔਰ ਜੇ ਆਪਾਂ ਪੰਜਾਬ ਕਿਸਾਨ ਕਾਂਗਰਸ ਦੀ ਗੱਲ ਕਰੀਏ ਤਾਂ ਉਹਨਾਂ ਦੇ ਜਿਹੜੇ ਪ੍ਰਧਾਨ ਨੇ ਕਿਰਨ, ਉਹ ਵੀ ਆਏ ਹੋਏ ਸੀਗੇ। ਸੋ ਕੁੱਲ ਮਿਲਾ ਕੇ ਪੰਜਾਬ ਦੇ ਜਿਹੜੇ ਮੇਨ ਲੀਡਰਸ ਨੇ ਉਹ ਆਏ ਸੀ। ਪ੍ਰਤਾਪ ਬਾਜਵਾ ਹਰਾਂ ਦੇ ਵੀ ਆਉਣ ਦਾ ਸਬੱਬ ਸੀਗਾ ਔਰ ਪਰ ਮੀਂਹ ਬਹੁਤ ਜ਼ਿਆਦਾ ਤੇਜ਼ ਸੀ। ਇਸ ਵਰਦੇ ਹੋਏ ਮੀਂਹ ਦੇ ਵਿੱਚ, ਮੂਸਲਾਧਾਰ ਵਰਖਾ ਜਿਹਨੂੰ ਆਪਾਂ ਕਹਿੰਦੇ ਆ, ਇੰਨੇ ਤੇਜ਼ ਮੀਂਹ ਦੇ ਵਿੱਚ ਵੀ ਕਾਂਗਰਸ ਨੇ ਆਪਣਾ ਪ੍ਰੋਟੈਸਟ ਉੱਥੇ ਜਾਰੀ ਹੀ ਰੱਖਿਆ ਪੁੱਡਾ ਆਫਿਸ ਦੇ ਬਾਹਰ। ਸੋ ਵੱਖ-ਵੱਖ ਥਾਵਾਂ ਦੇ ਉੱਤੇ ਕਾਂਗਰਸ ਜਿਹੜਾ ਪ੍ਰੋਟੈਸਟ ਸਮੇਂ-ਸਮੇਂ ਦੇ ਉੱਤੇ ਕਰ ਰਹੀ ਹੈ ਲੈਂਡ ਪੂਲਿੰਗ ਪਾਲਿਸੀ ਨੂੰ ਲੈ ਕੇ। ਸੋ ਇਹਦੇ ਉੱਤੇ ਤੁਹਾਡਾ ਕੀ ਰਿਐਕਸ਼ਨ ਹੈ, ਇਹਨੂੰ ਕਿਵੇਂ ਵੇਖਦੇ ਹੋ ਤੁਸੀਂ?
ਅੱਜ ਜੋ ਪ੍ਰੋਟੈਸਟ ਸਿਮਰਨ ਜੀ ਕਾਂਗਰਸ ਨੇ ਕੀਤਾ ਹੈ, ਇਹਦੇ ਵਿੱਚ ਕਾਂਗਰਸ ਨੇ ਕੋਸ਼ਿਸ਼ ਕਰੀ ਹੈ ਵੀ ਉਹ ਇੱਕ ਯੂਨਾਈਟਿਡ ਫੇਸ ਆਪਣਾ ਦਿਖਾਵੇ ਕਿਸਾਨਾਂ ਨੂੰ, ਪੰਜਾਬ ਦੇ ਲੋਕਾਂ ਨੂੰ। ਕਿਉਂਕਿ ਹੁਣ ਤੋਂ ਪਹਿਲਾਂ ਕੀ ਹੁੰਦਾ ਹੈ ਜੀ, ਜਿਹੜੇ ਧਰਨੇ ਮੁਜ਼ਾਹਰੇ ਜੋ ਹੁੰਦੇ ਆਏ ਨੇ, ਉਹਦੇ ਵਿੱਚ ਜ਼ਿਆਦਾਤਰ ਜੋ ਗੱਲਬਾਤ ਚੱਲਦੀ ਰਹੀ ਹੈ, ਵਿਰੋਧੀਆਂ ਦੇ ਵੀ ਹਮਲੇ ਹੁੰਦੇ ਰਹੇ ਨੇ ਵੀ ਜਿਹੜੀ ਕਾਂਗਰਸ ਹੈ ਜੀ ਦੋ ਫਾੜ ਹੋਈ ਹੋਈ ਹੈ, ਇਹਨਾਂ ਦੇ ਦੋ ਲੀਡਰ ਉੱਥੇ ਤੁਰੇ ਫਿਰਦੇ ਨੇ, ਇੱਕ ਲੀਡਰ ਉੱਥੇ ਤੁਰਿਆ ਫਿਰਦਾ ਹੈ। ਪਰ ਅੱਜ ਜਿਵੇਂ ਅਮਰਿੰਦਰ ਸਿੰਘ ਰਾਜਾ ਵੜਿੰਗ ਸੀਗੇ, ਸੁਖਪਾਲ ਖਹਿਰਾ ਜੀ, ਵਿਜੇਂਦਰ ਸਿੰਗਲਾ ਜੀ ਤੇ ਹੋਰ ਜਿਹੜੇ ਸੀਨੀਅਰ ਲੀਡਰ ਸੀਗੇ, ਸਾਰਿਆਂ ਨੇ ਪੂਰਾ ਜ਼ੋਰ ਲਾਇਆ ਵੀ ਉਹ ਇੱਕ ਯੂਨਾਈਟਿਡ ਫੇਸ ਪ੍ਰੈਜ਼ੈਂਟ ਕਰ ਸਕਣ ਆਪਣਾ। ਕਿਉਂਕਿ ਜਿਹੜੀ ਲੈਂਡ ਪੂਲਿੰਗ ਪਾਲਿਸੀ ਹੈ ਸਿਮਰਨ ਜੀ, ਇਹ ਪੰਜਾਬ ਦਾ ਸਭ ਤੋਂ ਵੱਡਾ ਮੁੱਦਾ ਬਣ ਗਿਆ ਅੱਜ ਦੀ ਘੜੀ। ਨਾ ਤਾਂ ਕੋਈ ਐਡਾ ਵੱਡਾ ਮੁੱਦਾ ਪਹਿਲਾਂ ਬਣਿਆ ਸੀ ਇਹ ਸਰਕਾਰ ਬਣਨ ਤੋਂ ਬਾਅਦ, ਤੇ ਹੋ ਸਕਦਾ ਹੈ ਜਿੰਨੀ ਦੇਰ ਇਹ ਸਰਕਾਰ ਹੈਗੀ ਹੈ ਨਾ ਹੀ ਕੋਈ ਹੋਰ ਐਡਾ ਵੱਡਾ ਮੁੱਦਾ ਬਣੇ, ਕਿਉਂਕਿ ਕਿਸਾਨਾਂ ਨੇ ਤਾਂ ਹੁਣ ਸਾਫ਼ ਹੀ ਕਹਿਤਾ ਵੀ ਜ਼ਮੀਨ ਤਾਂ ਅਸੀਂ ਦੇਣੀ ਨਹੀਂ, ਜ਼ਮੀਨ ਤਾਂ ਕਿਸੇ ਵੀ ਮੁੱਲ ਤੇ ਨਹੀਂ ਦੇਣੀ। ਜਿਹੜਾ ਟਰੈਕਟਰ ਮਾਰਚ ਸੀ ਕਿਸਾਨਾਂ ਦਾ, ਉਹਦੇ ਵਿੱਚ ਵੀ ਕਿਸਾਨਾਂ ਨੇ, ਲਗਭਗ ਪੂਰੇ ਪੰਜਾਬ ਦੇ ਕਿਸਾਨਾਂ ਨੇ ਏਕਤਾ ਦਿਖਾਈ ਹੈ ਤੇ ਹਰ ਯੂਨੀਅਨ ਦੇ ਜਿਹੜੇ ਲੀਡਰ ਸੀਗੇ ਉਹਨਾਂ ਨੇ ਟਰੈਕਟਰ ਸੜਕਾਂ ਤੇ ਭਜਾਏ ਨੇ, ਟਰੈਕਟਰ ਸੜਕਾਂ ਤੇ ਤੋੜੇ ਨੇ। ਸੋ ਇਹ ਲੱਗਦਾ ਵੀ ਕਾਂਗਰਸ ਦੇ ਵਿੱਚ ਜੋ ਅੱਜ ਕਾਂਗਰਸ ਨੇ ਕੋਸ਼ਿਸ਼ ਕਰੀ ਹੈ, ਕਾਂਗਰਸ ਤੇ ਪ੍ਰੈਸ਼ਰ ਬਿਲਟ ਅਪ ਹੋ ਰਿਹਾ ਜੀ, ਕਿਉਂਕਿ ਆਪੋਜੀਸ਼ਨ ਪਾਰਟੀ ਹੋਣ ਦੇ ਬਾਵਜੂਦ ਵੀ ਕਾਂਗਰਸ ਉਹ ਕੁਝ ਨਹੀਂ ਕਰ ਪਾਈ ਜੋ ਕੁਝ ਦੀ ਇਹਦੇ ਤੋਂ ਉਮੀਦ ਕੀਤੀ ਜਾ ਰਹੀ ਸੀ ਕਿਸਾਨਾਂ ਵੱਲੋਂ। ਕਿਸਾਨ ਪਹਿਲੇ ਦਿਨ ਤੋਂ ਹੀ ਕਹਿੰਦੇ ਆ ਰਹੇ ਨੇ ਵੀ ਜਿਹੜੀਆਂ ਆਪੋਜੀਸ਼ਨ ਪਾਰਟੀਆਂ ਨੇ ਉਹ ਫੇਲ ਹੋ ਗਈਆਂ, ਲੈਂਡ ਪੂਲਿੰਗ ਪਾਲਿਸੀ ਦਾ ਜਿਹੜਾ ਮਸਲਾ ਹੈ ਉਹਨੂੰ ਪ੍ਰੋਪਰ ਤਰੀਕੇ ਨਾਲ ਹਾਈਲਾਈਟ ਕਰਨ ਦੇ ਵਿੱਚ, ਪ੍ਰੋਪਰ ਤਰੀਕੇ ਨਾਲ ਚੱਕਣ ਚੁੱਕਣ ਦੇ ਵਿੱਚ, ਪ੍ਰੋਪਰ ਤਰੀਕੇ ਨਾਲ ਲੋਕਾਂ 'ਚ ਲਿਜਾਣ ਦੇ ਵਿੱਚ। ਤੇ ਕਾਂਗਰਸ ਤੇ ਇਹੀ ਜਿਹੜੇ ਦੋਸ਼ ਲੱਗਦੇ ਰਹੇ ਨੇ ਵੀ ਜਿਹੜੀ ਕਾਂਗਰਸ ਹੈ ਉਹ ਆਪਦਾ ਜਿਹੜਾ ਘਰੇਲੂ ਕਲੇਸ਼ ਹੈ ਉਹਦੇ 'ਚ ਹੀ ਰੁੱਝੀ ਹੋਈ ਹੈ। ਜਿਵੇਂ ਆਪਾਂ ਲੁਧਿਆਣਾ ਇਲੈਕਸ਼ਨ 'ਚ ਵੀ ਦੇਖਿਆ ਜੀ, ਉੱਥੇ ਵੀ ਲੀਡਰਾਂ ਦੇ 4-5 ਗਰੁੱਪ ਜੇ ਬਣ ਕੇ ਤੁਰੇ ਫਿਰਦੇ ਰਹੇ, ਕੁਛ ਆਸ਼ੂ ਦੇ ਨਾਲ ਫਿਰਦੇ ਰਹੇ, ਕੁਛ ਆਸ਼ੂ ਵੱਲੋਂ ਬੁਲਾਏ ਨਹੀਂ ਗਏ, ਬਾਅਦ ਦੇ ਵਿੱਚ ਉਹਨੂੰ ਲੈ ਕੇ ਬਹੁਤ ਵੱਡਾ ਮਸਲਾ ਬਣਿਆ। ਤੇ ਜਿਹੜਾ ਇਹ ਅੱਜ ਵਾਲਾ ਸੀਗਾ ਜੀ, ਅੱਜ ਸਾਰੇ ਲੀਡਰਾਂ ਨੇ ਇੱਕ ਇਕੱਠੇ ਜੇ ਹੋਏ ਨੇ ਜੀ, ਤੇ ਇਕੱਠੇ ਹੋ ਕੇ ਉਹਨਾਂ ਨੇ ਐਲਾਨ ਬਹੁਤ ਵੱਡੇ ਵੱਡੇ ਕੀਤੇ ਨੇ। ਜਿਵੇਂ ਮੈਂ ਸੁਣ ਰਿਹਾ ਸੀ ਵੀ ਇੱਕ ਲੀਡਰ ਕਹਿੰਦੇ ਵੀ ਜਦੋਂ ਸਾਡੀ ਸਰਕਾਰ ਬਣ ਗਈ ਵੀ ਸਭ ਤੋਂ ਪਹਿਲਾ ਕੰਮ ਇਹੀ ਹੋਊਗਾ ਵੀ ਜਿਹੜੀ ਲੈਂਡ ਪੂਲਿੰਗ ਪਾਲਿਸੀ ਹੈ ਇਹਨੂੰ ਅਸੀਂ ਕੈਂਸਲ ਕਰਾਂਗੇ, ਇਹਨੂੰ ਵਿਦਡਰਾ ਕਰਾਂਗੇ ਇਮੀਡੀਏਟਲੀ। ਤੇ ਦੂਸਰਾ ਜਿਹੜਾ ਐਕਸ਼ਨ ਹੋਊਗਾ ਉਹ ਹੋਊਗਾ ਵੀ ਜਿਹੜੇ ਅਫਸਰਾਂ ਨੇ ਫਾਰਮਰਸ ਦੇ ਖਿਲਾਫ ਫੈਸਲੇ ਲਏ ਨੇ ਉਹਨਾਂ ਅਫਸਰਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ।
ਤੇ ਸਾਰੇ ਲੀਡਰਾਂ ਦਾ ਅੱਜ ਇਹੀ ਜ਼ੋਰ ਲੱਗਿਆ ਹੋਇਆ ਸੀਗਾ ਵੀ ਸਭ ਤੋਂ ਪਹਿਲਾਂ ਤਾਂ ਉਹਨਾਂ ਦਾ ਜ਼ੋਰ ਇਸ ਗੱਲ ਤੇ ਸੀਗਾ ਵੀ ਲੈਂਡ ਪੂਲਿੰਗ ਪਾਲਿਸੀ ਦੇ ਵਿੱਚ ਉਹ ਵੱਧ ਤੋਂ ਵੱਧ ਆਪਦੀ ਜਿਹੜੀ ਸਪੋਰਟ ਹੈ ਉਹ ਐਕਸਪ੍ਰੈਸ ਕਰ ਰਹੇ ਸੀ ਕਿਸਾਨਾਂ ਵਾਸਤੇ ਜੀ। ਤੇ ਦੂਸਰਾ, ਜਿਸ ਤਰ੍ਹਾਂ ਉਹ ਦੇਖ ਰਿਹਾ ਸੀ ਵੀ ਮੈਂ ਵੀ ਰਾਜਾ ਵੜਿੰਗ ਜੀ, ਸੁਖਪਾਲ ਖਹਿਰਾ ਜੀ ਤੇ ਵਿਜੇਂਦਰ ਸਿੰਗਲਾ ਜੀ ਜਿਵੇਂ ਨੀਚੀ ਬਹਿ ਕੇ ਇੱਕ ਦੂਸਰੇ ਨਾਲ ਹੱਸ ਹੱਸ ਕੇ ਗੱਲਾਂ ਕਰ ਰਹੇ ਸੀਗੇ। ਸੋ ਕਿਤੇ ਨਾ ਕਿਤੇ ਇਹ ਮੀਡੀਆ ਮੈਨੇਜਮੈਂਟ ਹੁੰਦੀ ਹੈ ਜੀ, ਸੋਸ਼ਲ ਮੀਡੀਆ ਦੇ ਵਿੱਚ ਵੀਡੀਓਜ਼ ਜਿਹੜੀਆਂ ਵਾਇਰਲ ਹੁੰਦੀਆਂ ਨੇ, ਪਿਕਚਰਸ ਜਿਹੜੀਆਂ ਵਾਇਰਲ ਹੁੰਦੀਆਂ ਨੇ ਹੱਸਦੇ ਹੋਏ ਲੀਡਰਾਂ ਦੀਆਂ, ਉਹਦੇ ਤੋਂ ਨਾ ਜਿਹੜੇ ਆਮ ਲੋਕ ਨੇ ਉਹਨਾਂ ਤੇ ਬਹੁਤ ਪ੍ਰਭਾਵ ਪੈਂਦਾ ਇਹਨਾਂ ਚੀਜ਼ਾਂ ਦਾ। ਜੇਕਰ ਤਿੰਨ ਸੀਨੀਅਰ ਲੀਡਰ ਬਹਿ ਕੇ ਹੱਸ ਰਹੇ ਨੇ ਇੱਕ ਦੂਸਰੇ ਨਾਲ, ਤਾਂ ਜਿਹੜੇ ਕਾਂਗਰਸ ਦੇ ਸਪੋਰਟਰ ਨੇ ਉਹਨਾਂ 'ਚ ਇਹ ਮੈਸੇਜ ਜਾਂਦਾ ਵੀ ਯਾਰ ਸਾਡੇ ਜਿਹੜੇ ਟੌਪ ਦੇ ਲੀਡਰ ਨੇ ਉਹਨਾਂ 'ਚ ਬੜੀ ਆਪਸ ਦੇ ਵਿੱਚ ਏਕਤਾ ਹੈ, ਉਹ ਬੜਾ ਹੱਸਦੇ ਖੇਡਦੇ ਨੇ ਤੇ ਪਾਰਟੀ ਨੂੰ ਬਹੁਤ ਅੱਗੇ ਲੈ ਕੇ ਜਾਣਗੇ। ਤੇ ਜਦੋਂ ਕਿਸੇ ਲੀਡਰ ਦੀ ਕੋਈ ਦੂਸਰੇ ਪਾਸੇ ਮੂੰਹ ਕਰਿਆ ਹੁੰਦਾ ਜੀ, ਪਰ ਉਹ ਵੀ ਚੀਜ਼ ਬੜੀ ਹਾਈਲਾਈਟ ਹੁੰਦੀ ਹੈ, ਉਹਦਾ ਨੈਗੇਟਿਵ ਇੰਪੈਕਟ ਬਹੁਤ ਪੈਂਦਾ ਸਿਮਰਨ ਜੀ। ਜਿਹੜਾ ਇਹ ਅੱਜ ਵਾਲਾ ਸੀਗਾ, ਆਪਾਂ ਇਹ ਗੱਲ ਕਹਿ ਸਕਦੇ ਹਾਂ ਵੀ ਕਾਂਗਰਸ ਨੇ, ਚਲੋ ਜਿਵੇਂ ਕਿਸਾਨ ਕਹਿੰਦੇ ਨੇ ਵੀ ਕਾਂਗਰਸ ਲੇਟ ਹੋ ਗਈ ਜੀ, ਵੀ ਏਕਤਾ ਦਿਖਾਉਣ ਦੇ ਵਿੱਚ ਸਾਡੇ ਬਾਰੇ ਉਹ ਕੁਝ ਕਰ ਨਹੀਂ ਪਾਈ ਕਾਂਗਰਸ ਕਿਸਾਨਾਂ ਬਾਰੇ ਜੋ ਹੁਣ ਤੱਕ ਹੋਣਾ ਚਾਹੀਦਾ ਸੀਗਾ। ਪਰ ਅੱਜ ਵਾਲੇ ਇਕੱਠ ਤੋਂ ਤੇ ਅੱਜ ਵਾਲੇ ਧਰਨੇ ਤੋਂ ਇਹ ਲੱਗਦਾ ਸਿਮਰਨ ਜੀ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਕਾਂਗਰਸ ਉਹ ਸਭ ਕੁਝ ਕਰੂਗੀ ਜਿਸ ਦੀ ਉਮੀਦ ਕਿਸਾਨ ਲਾਈ ਬੈਠੇ ਨੇ ਆਪੋਜੀਸ਼ਨ ਪਾਰਟੀਆਂ ਤੋਂ।
ਜੀ ਬਿਲਕੁਲ ਸ਼ਰਮਾ ਜੀ, ਜਿਹੜੀ ਤੁਸੀਂ ਗੱਲ ਆਖੀ ਹੈ, ਹੋ ਸਕਦਾ ਹੈ ਕਾਂਗਰਸ ਇਸ ਦੇ ਵਿੱਚ ਕਾਮਯਾਬ ਹੋ ਜਾਵੇ ਜਾਂ ਜੋ ਲੋਕਾਂ ਨੂੰ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ ਉਹ ਮੈਸੇਜ ਵੀ ਉਹਨਾਂ ਤੱਕ ਪਹੁੰਚ ਗਿਆ ਹੋਵੇ। ਸੋ ਪ੍ਰੋਗਰਾਮ ਵੀ ਆਪਣਾ ਸਮਾਪਤੀ ਵੱਲ ਵੱਧ ਚੁੱਕਿਆ ਹੈ। ਬਹੁਤ ਬਹੁਤ ਸ਼ੁਕਰੀਆ ਤੁਹਾਡਾ ਸਾਡੇ ਨਾਲ ਜੁੜਨ ਵਾਸਤੇ, ਧੰਨਵਾਦ।
ਮਿਹਰਬਾਨੀ ਸਿਮਰਨ ਜੀ।
ਜੀ, ਸੋ ਇਹ ਸੀਗੇ ਅਸਿਸਟੈਂਟ ਐਡੀਟਰ ਪਰਵੇਸ਼ ਸ਼ਰਮਾ ਸਾਹਿਬ। ਸੋ ਫਿਰ ਇਹਨਾਂ ਦੇ ਨਾਲ ਕੱਲ ਮੁਲਾਕਾਤ ਹੋਵੇਗੀ ਦੁਬਾਰਾ। ਜਿਹੜੇ ਕੋਈ ਅੱਜ ਦੇ ਕੱਲ ਦੇ ਦਿਨ ਦੇ ਭਖਦੇ ਮੁੱਦੇ ਹੋਣਗੇ, ਟੌਪ ਮੋਸਟ ਖਬਰਾਂ ਹੋਣਗੀਆਂ, ਉਹਨਾਂ ਦੇ ਉੱਤੇ ਝਾਤ ਮਾਰੀ ਜਾਵੇਗੀ। ਅੱਜ ਲਈ ਮੈਨੂੰ ਦਿਓ ਇਜਾਜ਼ਤ, ਧੰਨਵਾਦ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।